ਹਾਂਜੀ ਮਿੱਤਰੋ, ਕਿਵੇਂ ਹੋ ਸਾਰੇ? ਵਧੀਆ ਹੋਗੇ? ਅੱਜ ਤੁਹਾਨੂੰ ਦਿਖਾਉਣਾ ਆਪਣੇ ਖੇਤਾਂ ਦਾ ਮਾਹੌਲ। ਦੇਖੋ ਮਿੱਤਰੋ, ਕਣਕਾਂ ਸੁਨਹਿਰੀ ਮਾਰਨ ਲੱਗ ਗਈਆਂ। ਦੇਖੋ ਮਿੱਤਰੋ, ਲਾਈਟ ਚੱਲੀ ਜਾਂਦੀ ਹੈ। ਦੇਖੋ ਬਈ, ਆਪਣੀ ਕੋਠੀ ਆ ਗਈ। ਇਹ ਆਏ ਨਹੀਂ ਪਤਾ ਆਉਣ ਵਾਲੇ ਸਮੇਂ ਦੇ ਵਿੱਚ ਸਰਕਾਰ ਵੱਲੋਂ ਜੇ ਪੱਚੀ ਸੌ ਪੈਨਸ਼ਨ ਦਿੱਤੀ ਜਾਂਦੀ ਹੈ, ਇਹ ਪੰਜ ਹਜ਼ਾਰ ਦਿਆ ਕਰਨਗੇ ਮੁੰਡੇ ਆਪਦੇ ਕੋਲੋਂ ਦਿਆ ਕਰਨਗੇ ਪੱਚੀ ਸੌ ਰੁਪਇਆ। ਕੋਈ ਪੈਨਸ਼ਨ ਬੰਦੇ ਦੀ ਹੋਵੇ ਜਾਂ ਨਾ ਹੋਵੇ।
ਕੱਢ ਕੇ ਬਗਾਨਾ ਪੁੱਤ ਮਾਰਿਆ, ਕਿਵੇਂ ਮੱਖਣ ਚੋਂ ਕੱਢਦੇ ਹੁੰਦੇ ਵਾਲ ਨੀ। ਚੰਗਾ ਮੁੱਲ ਪਾਇਆ ਤੈ ਤਹੀਰੀਏ ਨੀ, ਵਧੀਆ ਚਰਾ ਕੇ ਪੂਰੇ ਬਾਰਾਂ ਸਾਲ ਨੀ। ਨਾ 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 ਮੱਖਣਾ ਵੇ ਰਾਂਝਣਾ, ਮੇਰਾ ਨਾ ਕਸੂਰ ਵੇ ਨਾ ਰਾਂਝਣਾ, ਮਾਪੇ ਵੈਰੀ ਹੋ ਗਏ ਢਿੱਡੋਂ ਜੰਮ ਕੇ ਵੇ, ਮੇਰਾ ਨਾ ਕਸੂਰ ਵੇ ਨਾ ਰਾਂਝਣਾ ਹੈ, ਮਾਪੇ ਵੈਰੀ ਹੋ ਗਏ ਢਿੱਡੋਂ।
ਲਓ ਵੀ ਮਿੱਤਰੋ, ਚੱਲ ਪਏ ਖੇਤਾਂ ਨੂੰ। ਫਿਰ ਆਪਾਂ ਟਰਾਈ ਟਰੂਈ ਲੈਣ ਪਹੁੰਚ ਗਏ ਮਿੱਤਰੋ ਖੇਤ। ਫਿਰ ਦੇਖਦੇ ਆ ਮਿੱਤਰੋ, ਪਹਿਲਾਂ ਤਾਂ ਆਪਾਂ ਪਹਿਲੇ ਗੇਅਰ 'ਚ ਦੇਖਿਆ ਟਰਾਈ ਮਾੜਾ ਮੋਟਾ ਜਿਹਾ ਚਲਾ ਕੇ, ਫਿਰ ਵਧੀਆ ਫੌਜਾ ਪੈ ਗਿਆ ਮਿੱਤਰੋ। ਫਿਰ ਦੇਖਿਆ ਦੂਜੇ ਗੇਅਰ 'ਚ ਚਲਾ ਕੇ, ਪੂਰੀ ਵਧੀਆ ਮੋਡੀਫਿਕੇਸ਼ਨ ਹੋਈ ਹੈ ਤੇ ਗੱਲਬਾਤ ਐਂਡ ਹੋ ਗਈ ਮਿੱਤਰੋ। ਵਧੀਆ ਭੱਜਿਆ ਫਿਰਦਾ ਟਰੈਕਟਰ, ਕੋਈ ਵਾਹ ਵਾਸਤੇ ਨਹੀਂ। ਲਓ ਵੀ ਮਿੱਤਰੋ, ਪਹੁੰਚ ਗਏ ਮਿੱਤਰਾਂ ਕੋਲੇ ਆਪਣੇ ਕੋਲੇ। ਦੇਖੋ ਬੈਠੇ ਨੇ ਯਾਰ ਬੇਲੀ, ਝੂਟੇ ਲੈ ਰਹੇ ਨੇਗੇ ਪੀਂਘ ਦੇ, ਝੂਲੇ ਤੇ ਬੈਠੇ ਝੂਟੇ ਲੈ ਰਹੇ ਨੇ ਮਿੱਤਰੋ। ਕਿਉਂ ਨੀਂਦ ਆਉਣ ਲੱਗ ਰਹੀ ਆ ਮੁੰਡੇ ਨੂੰ, ਥੱਕ ਗਿਆ ਥੋੜਾ ਜਿਹਾ ਇਹ। ਇੱਕ ਆਪਣਾ ਪੂਰੇ ਪੜ ਦਿੰਦਾ ਮੁੱਛਾਂ ਨੂੰ।
ਪਹਿਲੀ ਬੋਲ ਗਿਆ।
ਕਿਉਂ ਓਏ?
ਕੱਲ ਨੂੰ, ਹਾਂ ਕੱਲ ਨੂੰ ਠੀਕ ਹੈ।
ਅੱਜ ਹੁਣੀ ਆ ਕੱਲ।
ਕੱਲ ਨੂੰ ਸ਼ਰਤ ਲਾਵਾਂਗੇ। ਓਏ ਹੁਣ ਤਾਂ ਤੂੰ ਤਾਂ ਤੂੰ ਤਾਂ ਮੇਰੀ ਤੂੰ ਤਾਂ ਮੇਰੀ ਗੱਲ ਸੁਣ।
ਕੱਲ ਨੂੰ ਚੱਲ ਇੱਕ ਮਿੰਟ, ਚੱਲ ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਹਾਂ ਬਸ ਠੀਕ ਹੈ, ਕੱਲ ਨੂੰ ਕੋਲ ਆਏ।
ਵੀਡੀਓ ਬਣਦੀ ਆ, ਕੱਲ ਨੂੰ ਘੋਲਾਂਗੇ, ਠੀਕ ਆ।
ਹਾਂ,
ਸ਼ਰਤ ਕੀ ਹੈ?
ਸ਼ਰਤ ਚੱਲ ਦਸ ਹਜ਼ਾਰ ਦੀ ਸ਼ਰਤ ਆ, ਚੱਲ ਹੈ
ਸ਼ਰਤ ਕੁਛ ਲਾ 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 ਲਾ
ਜਾਂ ਦਾਵਤ ਜਾਂ ਦਾਵਤ
ਦਾਵਤ ਚ ਚੱਲ,
ਦਸ।
ਦਾਵਤ ਚੱਲ ਦਾਵਤ
ਹਾਂ
ਦਾਵਤ ਚ,
ਚ ਦਾਵਤ ਚ ਚੱਲ ਦਾਵਤ ਚ।
ਚੱਲ, ਇਹ ਵੀ ਗੱਲ ਹੋ ਗਈ, ਕੱਲ ਨੂੰ ਘੋਲਾਂਗੇ।
ਦਾਵਤ ਚ
ਹਾਂ,
ਹੂੰ
ਫੁੱਲ।
ਲੋ ਵੀ ਮਿੱਤਰੋ, ਇਹ ਘੁਲਣਗੇ ਕੱਲ ਨੂੰ।
ਹਾਂ,
ਹਾਂ, ਹੂੰ
ਜਿਹੜਾ ਜਿੱਤ ਗਿਆ ਉਹ,
ਦਾਵਤ ਤੇ ਤੁਰ ਕੇ ਆਵਾਂਗੇ।
ਡੋਲਾ ਤੇਰੇ ਸਿਰ ਡੋਲਾ
ਜਿਹੜਾ ਹਾਰ ਗਿਆ ਬੰਦਾ ਉਹ ਜਿੱਤੇ ਹੋਏ ਬੰਦੇ ਨੂੰ ਸਾਨੂੰ ਅਸੀਂ ਵੀ ਚਾਰ ਨਾਲ ਆਂਗੇ, ਸਾਨੂੰ ਦਾਵਤ 'ਚ ਲੈ ਕੇ ਜਾਊਗਾ, ਪਾਰਟੀ ਕਰੂ ਮੁੰਡਾ
ਉਹ ਡੋਲਾ ਡੋਲਾ ਦਾ ਖੁਰ ਜਾਂਦਾ ਹੈ, ਡੋਲਾ ਦਾ ਕੋਈ ਚੱਕਰ ਨਹੀਂ ਹੁੰਦਾ।
ਹਾਂ ਹਾਂ ਹਾਂ,
ਜਿਹੜਾ ਵੀ ਹਾਰ ਗਿਆ। ਠੀਕ ਹੈ, ਆਪਣੀ ਵੀਡੀਓ ਦੇ ਵਿੱਚ ਇਹ ਕੈਦ ਕਰ ਲਏ ਆਪਾਂ ਨੂੰ ਬੰਦੇ।
ਕੱਲ ਨੂੰ ਵੀ ਦਿਖਾਵਾਂਗੇ।
ਹਾਂ, ਕੱਲ ਨੂੰ ਤੁਹਾਨੂੰ ਘੋਲ ਦਿਖਾਵਾਂਗੇ ਇਹਨਾਂ ਦੇ।
ਕੋਲ ਹੁੰਦੇ ਕੋਲ ਦਿਖਾਵਾਂਗੇ ਕੱਲ ਨੂੰ,
ਕੱਲ ਨੂੰ ਐਸੇ ਵੇਲੇ ਘੁਲਣਾ, ਠੰਡੇ ਘੁਲਣੇ ਨਹੀਂ ਐਸੋ
ਓਕੇ।
ਚੱਲ ਦਿਨੇ ਘੋਲੋਗੇ, ਦੱਸੋ, ਐ ਵੀ ਦੱਸੋ।
ਨਾ ਨਾ ਆਹੇ ਆਹੇ
ਹੈ
ਜਦੋਂ ਮਰਜ਼ੀ ਮੈਂ ਤਿਆਰ ਆਂਗਾ। ਕੀ ਹੋਇਆ ਤੂੰ?
ਅੱਜ ਹੀ ਹੋ ਗਈ ਬਾਈ ਗੱਲ, ਅੱਜ ਹੀ ਹੋ ਗਈ ਨਾ, ਅੱਜ ਹੀ ਹੋ ਗਈ, ਅੱਜ ਹੀ ਹੋ ਗਈ, ਅੱਜ ਹੀ ਹੋ ਗਈ ਗੱਲ।
ਉਹ ਬੰਦਾ ਡਰੀ ਜਾਂਦਾ ਬਈ, ਉਹ ਡਰੀ ਜਾਂਦਾ।
ਤਾਂ ਮੁੰਡਾ ਭਾਈ ਆ ਤਾਂ ਕਰਾ ਯਾਰ।
ਦਾ ਮੁੰਡਾ ਡਰੀ ਜਾਂਦਾ ਆ, ਮੁੰਡਾ ਕਹਿੰਦੇ ਆ ਜਾ।
ਚੱਲ ਚੱਲ ਚੱਲ, ਆ ਦਬ ਗਿਆ ਬਾਈ, ਦਬ ਗਿਆ, ਦਬ ਗਿਆ। ਆ ਦੇ, ਤੂੰ ਤਾਂ ਕਹਿਣਾ ਵੀ ਅੱਜ ਹੀ ਆ ਜਾ।
ਚਲਾ ਲੜਦਾ ਨਹੀਂ, ਮੈਂ ਤਾਂ ਕਹਿਣਾ ਹੁਣ ਆ ਜਾ।
ਬਸ ਬਾਈ, ਦਬ ਗਿਆ ਮੁੰਡਾ ਤਾਂ।
ਓਏ ਮੋਬਾਈਲ ਮੋਬਾਈਲ ਫੁੱਟ ਜੂ।
ਮੋਬਾਈਲ ਫੜਾ ਓਏ, ਮੋਬਾਈਲ ਕੱਢੋ। ਲੈ ਕਾੜਾ ਲਾ ਦੇ ਤੂੰ ਵੀ,
ਕੜਾ ਲਾ ਹੋਰ ਉਹਨੇ ਸੱਟ
ਕੜੇ ਲੋੜ ਚੱਲਾਂ ਮੈਂ।
ਕਈ ਵਾਰ ਵੱਜਦਾ।
ਮਾਰੇਗਾ ਭੈਣ ਦੀ ਫੁੱਦੀ।
ਹਾਂ, ਐਂ ਤਾਂ ਚੱਪਲਾਂ ਬਣਾ ਲੀਆਂ ਉਹ ਪੂਰਾ
ਉਹਦਾ ਪਰ ਲਾਹੂਗੀ, ਤੂੰ ਵੀ ਬੂਟ ਲਾ ਲਾ ਓਏ, ਬੂਟ ਲਾ ਲਾ ਕਿਵੇਂ।
ਉਹ ਅੱਜ ਬਈ ਸਰੀਰ ਹੀ ਨਹੀਂ ਸੱਟ ਯਾਰ,
ਓਏ ਕੋਈ ਨਹੀਂ,
ਕੱਲ ਨੂੰ ਲੜਨਾ।
ਬਈ ਤੂੰ ਹੀ ਮੁੰਡੇ ਚ ਬੱਚੇ ਦੇਈ ਜਾਣਾ।
ਚੱਲ ਚੱਲ।
ਕਿਉਂ ਪਤਾ ਤੋਂ ਬਾਅਦ ਕੀ ਲੱਗੂ?
ਅੱਗੋਂ ਬਾਅਦ ਕੀ ਲੱਗੂ? ਅਸੀਂ ਕੀ ਜਾਣਦਾ ਜੀ ਬਣਾ ਕਰਨ ਦਾ।
ਵੀ ਕੀ ਕਾਰਨ ਬਣ ਗਿਆ?
ਉਹ ਕਰ ਰਹੇ ਨੂੰ ਕਲੱਚ ਹੋਰ ਹੁਣ ਪੰਜ ਲੱਤੀ ਫੜ ਕੇ ਡਿੱਗਦਾ ਪਹਿਲਾਂ।
ਚੱਲ ਤੂੰ ਦੱਸ ਬਾਈ, ਤੂੰ ਤੈਨੂੰ ਕੋਈ ਹੌਸਲਾ ਨਹੀਂ ਸੀਗਾ ਤੂੰ ਜਿੱਤਣ ਦਾ, ਤੈਨੂੰ ਕੋਈ ਹੌਸਲਾ ਨਹੀਂ ਸੀਗਾ, ਤੂੰ ਫੇਰ ਵੀ ਜਿੱਤ ਗਿਆ।
ਉਹਨੂੰ ਪੁੱਛ ਬਈ ਕਿਵੇਂ।
ਤੈਨੂੰ ਕਿਵੇਂ ਮਹਿਸੂਸ ਹੋ ਰਿਹਾ ਬਾਈ?
ਬੋਲ,
ਮੈਨੂੰ ਤਾਂ ਕਿਵੇਂ ਨਹੀਂ ਹੋ ਰਿਹਾ ਯਾਰ।
ਹੈ, ਕਿਵੇਂ ਮਹਿਸੂਸ ਹੋ ਰਿਹਾ?
ਮਹਿਸੂਸ ਕਿਵੇਂ ਹੁੰਦਾਗਾ?
ਮੈਂ ਕੁਝ ਨਹੀਂ ਬੋਲਦਾ ਬਈ ਇਹਨੂੰ ਇਹਨੂੰ
ਬੋਲ ਦੇ।
ਮੁੰਡੇ ਨੂੰ ਬਾਈ ਕੋਈ ਆਸ ਨਹੀਂ ਸੀ ਜਿੱਤਣ ਦੀ, ਫੇਰ ਵੀ ਜਿੱਤ ਗਿਆ।
ਪੰਜ ਲੱਤੀ ਫੜ ਲਈ ਪਹਿਲਾਂ ਹੀ।
ਤਾਂ ਹੀ ਹਾਰ ਗਿਆ, ਮਾਣ ਕਰ ਗਿਆ ਥੋੜਾ ਜਿਹਾ।
ਕੱਲ ਨੂੰ ਦੇਖਾਂਗੇ, ਕੱਲ ਨੂੰ ਸ਼ਰਤ ਲਾਵਾਂਗੇ।
ਕੱਲ ਨੂੰ ਹਾਂ ਕਰ ਲਾਂਗੇ।
ਕੱਲ ਨੂੰ ਦੁਬਾਰੇ ਆ ਗਈ।
ਠੀਕ ਆ।
ਕੱਲ ਨੂੰ ਤੂੰ।
ਲੋ ਮਿੱਤਰੋ, ਆਪਾਂ ਇੱਥੇ ਵਲੌਗ the and ਕਰਦੇ ਆ, ਬਾਕੀ ਵੀਡੀਓ ਕੱਲ ਨੂੰ, ਹਨਾ ਮੁੰਡਿਓ?
ਹੂੰ।
ਓਕੇ, ਕੱਲ ਨੂੰ ਜ਼ਬਰਦਸਤ ਵੀਡੀਓ ਪਾਵਾਂਗੇ ਤੁਹਾਨੂੰ ਮੁੰਡਿਓ।